H C F और L C M बहुत जरूरी टॉपिक है, हर बंदे को आना चाहिए, ठीक है। पेपर में हंड्रेड परसेंट आता है, एक सवाल जरूर आएगा हंड्रेड परसेंट, ठीक है। इसलिए और बहुत सारे सवालों में एच सी एफ निकालने को भी आता है, तभी आगे जाके सवाल हल होते हैं, तो इसको ध्यान से देख लीजिए। H C F high highest common factor, highest ਦਾ ਮਤਲਬ ਸਭ ਤੋਂ ਵੱਡਾ, ਸਭ ਤੋਂ ਉੱਚਾ, ਕਾਮਨ ਜਿਹੜਾ ਸਾਂਝਾ ਹੋਵੇ, ਔਰ ਫੈਕਟਰ ਦਾ ਮਤਲਬ ਟੁਕੜਾ ਜਾਂ ਟੁਕੜੇ ਕਰਨ ਵਾਸਤੇ, ਠੀਕ ਹੈ।
ਸਭ ਤੋਂ ਵੱਡਾ।
ਤੋ ਐਸਾ ਹਾਈਐਸਟ ਕਾਮਨ ਫੈਕਟਰ ਜੋ ਸਾਰਿਆਂ ਦਾ ਸਾਂਝਾ ਹੋਵੇ, ਮਾਸਾਪਾ ਵੀ ਕਹਿੰਦੇ ਆ, ਮਹੱਤਵ ਸਮਾਵਰਤਕ। ਅੱਗੇ ਹੈ L C M, least common factor, common multiple. Multiple ਦਾ ਮਤਲਬ ਕੀ ਹੁੰਦਾ?
ਗੁਣਾ।
ਗੁਣਨਖੰਡ, ਹਨਾ, ਗੁਣਨਖੰਡ। ਤੇ ਆਪਾਂ ਸਵਾਲ ਕਰਾਂਗੇ, ਤੁਸੀਂ ਇਹਨੂੰ ਧਿਆਨ ਰੱਖਣਾ, ਇਹਦੇ ਵਿੱਚ ਗੁਣਨਖੰਡ ਨਿਕਲੇਗਾ, ਕਾਮਨ ਗੁਣਨਖੰਡ ਨਿਕਲੇਗਾ ਔਰ ਇਹਦੇ 'ਚ ਇੱਕ ਫੈਕਟਰ ਨਿਕਲੇਗਾ, ਠੀਕ ਹੈ। ਇਹ ਦਿਮਾਗ 'ਚ ਰੱਖ ਕੇ ਫਿਰ ਹੀ ਤੁਸੀਂ ਇਹਨਾਂ ਨੂੰ ਹੱਲ ਕਰਨਾ ਹੈ। ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆ ਨੋਟ ਕਰ ਲਿਆ ਸਾਰਿਆਂ ਨੇ L C M H C F ਦੀ ਫੁੱਲ ਫਾਰਮ?
ਹਾਂਜੀ ਸਰ।
ਸਭ ਤੋਂ ਪਹਿਲਾਂ ਆਪਾਂ ਆਪਾਂ ਕੱਢਾਂਗੇ L C M, L C M, L C M ਕਰਦੇ ਹਾਂ। ਚਲੋ ਨਾਲ ਨਾਲ ਕਰੋ ਤੁਸੀਂ ਵੀ। ਬਾਰਾਂ, ਅਠਾਰਾਂ, ਚੌਵੀ, ਇਹਦਾ L C M ਕੱਢੋ ਜੀ। ਬਾਰਾਂ, ਅਠਾਰਾਂ, ਚੌਵੀ ਦਾ L C M ਕੱਢੋ। L C M ਦਾ ਮਤਲਬ ਕੀ ਹੁੰਦਾ?
ਸਭ ਤੋਂ ਛੋਟੀ ਰਕਮ।
ਕਾਮਨ ਮਲਟੀਪਲ, ਮਲਟੀਪਲ ਮਤਲਬ ਗੁਣਾ ਕਰਕੇ ਨਿਕਲੇਗਾ, ਮਲਟੀਪਲ ਮਤਲਬ ਗੁਣਾ ਕਰਕੇ ਨਿਕਲੇਗਾ ਇਹ।
ਗੁਣਾ।
ਹਾਂਜੀ, ਇਹਨੂੰ ਹੱਲ ਕਰਨ ਵਾਸਤੇ ਸਭ ਤੋਂ ਪਹਿਲਾਂ ਕੀ ਕਰਨਾ ਪਏਗਾ? ਸਭ ਤੋਂ ਛੋਟਾ ਨੰਬਰ, ਸਭ ਤੋਂ ਛੋਟਾ ਨੰਬਰ, ਜਿਹੜੇ ਕੱਲ ਬੱਚੇ ਨਹੀਂ ਆਏ ਧਿਆਨ ਨਾਲ ਦੇਖ ਲਓ, ਸਭ ਤੋਂ ਛੋਟਾ ਨੰਬਰ ਆਪਾਂ ਉਹਦੇ ਨਾਲ ਇਹਨੂੰ ਆਪਾਂ ਕੀ ਕਰਾਂਗੇ? ਡਿਵਾਈਡ ਕਰਦੇ ਜਾਵਾਂਗੇ, ਠੀਕ ਹੈ। ਸਭ ਤੋਂ ਛੋਟਾ ਨੰਬਰ ਕੀ ਹੁੰਦਾ? ਦੋ। ਬਾਰਾਂ ਦਾ ਕਿੰਨਾ ਆ ਗਿਆ? ਛੇ। ਨੌਂ ਦਾ ਕਿੰਨਾ? ਅਠਾਰਾਂ ਦਾ ਕਿੰਨਾ ਆ ਗਿਆ? ਨੌਂ। ਚੌਵੀ ਦਾ ਕਿੰਨਾ ਆ ਗਿਆ? ਬਾਰਾਂ। ਬੋਲੋ ਬਈ ਸਹੀ।
ਸਰ ਬਾਰਾਂ।
ਹਾਂ, ਫਿਰ ਦੁਬਾਰਾ ਫਿਰ ਕਿਹਦੇ ਨਾਲ? ਦੋ ਦੇ ਨਾਲ ਕਿੰਨਾ ਆ ਗਿਆ?
ਤਿੰਨ।
ਤਿੰਨ। ਫਿਰ ਕਿੰਨਾ ਆ ਗਿਆ?
ਨੌ।
ਨੌਂ। ਹੱਲ ਨਹੀਂ ਹੋਣਾ, ਦੋ ਦੇ
ਨੌ।
ਨੌ ਸਰ।
ਨਾਲ ਨਹੀਂ ਕੱਟਿਆ ਜਾਂਦਾ, ਸੇਮ ਲਿਖ ਦੋ।
ਛੇ।
ਬਾਰਾਂ ਕਿੰਨਾ?
ਛੇ।
ਛੇ।
ਛੇ ਤੇ
ਇੱਕ।
ਉਸ ਤੋਂ ਬਾਅਦ ਵਿੱਚ ਹੁਣ ਦੇਖੋ ਕਿਹੜਾ ਟੇਬਲ ਹੈ ਜਿਹਦੇ ਨਾਲ ਇਹ ਤਿੰਨੇ ਕੱਟੇ ਜਾਣਗੇ?
ਤਿੰਨ ਦੇ ਨਾਲ।
ਤਿੰਨ ਦੇ ਨਾਲ। ਤਿੰਨ ਇੱਕਮ ਤਿੰਨ ਤੀਆਂ ਤਿੰਨ ਦੂਣੀ ਓਕੇ, ਆਪਾਂ ਕਦ ਤੱਕ ਕਰਨਾ?
ਤਿੰਨ। ਨੌ। ਤਿੰਨ ਦੂਣੀ ਛੇ।
ਜਦ ਤੱਕ ਲਾਸਟ ਇੱਕ ਇੱਕ ਨਹੀਂ ਆ ਜਾਂਦਾ।
ਹਾਂਜੀ ਸਰ।
ਓਕੇ, ਫਿਰ ਕਿਹਦੇ ਨਾਲ? ਤਿੰਨ ਦੇ ਨਾਲ।
ਤਿੰਨ ਨਾਲ।
ਹਾਂਜੀ, ਇੱਕ ਦਾ ਇੱਕ, ਇੱਕ, ਤਿੰਨ ਦਾ ਇੱਕ, ਫਿਰ ਦੋ, ਫਿਰ ਬਾਅਦ ਵਿੱਚ ਲਾਸਟ ਵਿੱਚ ਫਿਰ ਦੋ ਦੇ ਨਾਲ ਇੱਕ, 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 ਠੀਕ ਹੈ ਜੀ।
ਹਾਂਜੀ।
ਇਹ ਹੋ ਗਿਆ ਇਹਦੇ ਗੁਣਨਖੰਡ। ਹੁਣ ਆਪਾਂ ਆਹ ਜਿਹੜੇ ਨੰਬਰ ਕੱਢੇ ਆ, ਇਹਨਾਂ ਸਾਰਿਆਂ ਨੰਬਰਾਂ ਨੂੰ ਗੁਣਾ ਕਰ ਲਾਂਗੇ।
ਗੁਣਾ।
ਕਿੰਨੇ ਆ? ਦੋ ਗੁਣਾ ਦੋ ਗੁਣਾ ਤਿੰਨ ਗੁਣਾ ਤਿੰਨ ਗੁਣਾ ਦੋ। ਹਾਂਜੀ, ਕਿੰਨੀ ਗੁਣਾ ਆਈ ਜੀ ਇਹਨਾਂ ਦੀ? ਬਹੱਤਰ ਹੈ ਨਾ? ਦੋ ਦੂਣੀ ਚਾਰ ਤੇ ਚਾਰ ਤੀਆਂ ਬਾਰਾਂ,
ਬਾਰਾਂ ਤੇ
ਬਾਰਾਂ ਤੀਆਂ ਛੱਤੀ, ਛੱਤੀ ਦੂਣਾ ਬਹੱਤਰ।
ਛੱਤੀ ਦੂਣਾ ਬਹੱਤਰ, ਬਹੱਤਰ,
ਤੋ ਇਹਦਾ L C M ਕਿਤਨਾ ਆ ਗਿਆ ਜੀ?
Seventy two.
ਬਹੱਤਰ L C M ਆ ਗਿਆ। ਸਾਰਿਆਂ ਨੂੰ ਸਮਝ ਆਇਆ L C M ਕਿਵੇਂ ਕੱਢੀਦਾ ਵਾ?
ਹਾਂਜੀ sir. Yes sir.
ਬਿਲਕੁਲ ਸਮਝ ਆ ਗਿਆ?
Yes sir.
ਬਾਰਾਂ ਬਹੱਤਰ, ਠੀਕ ਹੈ। ਆ ਇੱਕ ਤਰੀਕਾ ਇਹ ਹੈ L C M ਕੱਢਣ ਦਾ, ਠੀਕ ਹੈ।
ਹਾਂਜੀ।
ਓਕੇ, ਹੁਣ ਆਪਾਂ ਕੀ ਕੱਢਾਂਗੇ ਇਸ ਤੋਂ ਬਾਅਦ ਵਿੱਚ? H C F। ਕੀ ਕੱਢਾਂਗੇ?
H C F.
H C F ਕੱਢਾਂਗੇ, H C F, H C F ਕੱਢਾਂਗੇ। L C M ਸਮਝ ਆ ਗਿਆ ਸਾਰਿਆਂ ਨੂੰ? H C F, ਚਲੋ ਜੀ, H C F ਕੱਢ ਕੇ ਵਿਖਾਓ। ਸੇਮ ਨੰਬਰਾਂ ਦਾ H C F ਕੱਢੋ, ਬਾਰਾਂ, ਅਠਾਰਾਂ, ਚੌਵੀ, ਇਹਦਾ H C F ਕੱਢ ਕੇ ਵਿਖਾਓ। H C F, ਹਾਂਜੀ, ਛੇ ਆ ਗਿਆ।
ਛੇ।
ਓਕੇ, ਛੇ ਆ ਗਿਆ। ਕਿਸ ਤਰ੍ਹਾਂ ਛੇ ਆ ਗਿਆ ਜੀ? ਮੈਂ ਕੱਲ ਦੋ ਤਿੰਨ ਤਰੀਕੇ ਦੱਸੇ ਸੀ ਤੁਹਾਨੂੰ H C F ਕੱਢਣ ਦੇ।
ਹਾਂਜੀ ਸਰ।
ਸਭ ਤੋਂ ਪਹਿਲਾਂ ਇਹਨਾਂ ਚੋਂ ਇੱਕ ਰਕਮ ਜਿਹੜੀ ਅਠਾਰਾਂ ਹੈ, ਉਹਨੂੰ ਵਿੱਚ ਰੱਖ ਲਓ, ਠੀਕ ਹੈ? ਬਾਰਾਂ ਨੂੰ ਬਾਹਰ ਕੱਢੋ।
ਬਾਹਰ।
ਬਾਰਾਂ ਇੱਕਮ, ਕਦ ਤੱਕ ਪੜਨਾ ਹੈ?
ਬਾਰਾਂ।
ਅਠਾਰਾਂ ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ, ਅਠਾਰਾਂ ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ।
ਜ਼ਿਆਦਾ ਨਹੀਂ ਹੋਣਾ ਚਾਹੀਦਾ।
ਬਾਰਾਂ ਇੱਕਮ, ਇੱਕ ਵਾਰ ਗਿਆ, ਥੱਲੇ ਕਿੰਨਾ ਲੈਤਾ?
ਬਾਰਾਂ। ਬਾਰਾਂ।
ਕਿੰਨਾ ਬਚ ਗਿਆ ਜੀ? ਛੇ ਵੱਜ ਗਿਆ। ਕਿੰਨਾ ਬਚ ਗਿਆ?
ਛੇ।
ਓ ਮਾਈ ਗॉड, ਵੀਡੀਓ ਬਣਾਉਣ ਦੇ ਆਪਾਂ ਮਾਈਕ ਸ਼ਾਈਕ ਕੁਛ ਲਾਏ ਨਹੀਂ। It's okay, ਕੋਈ ਗੱਲ ਨਹੀਂ। ਵੀਡੀਓ ਲਾਈਵ ਕਿਸ ਤਰ੍ਹਾਂ ਹੋ ਗਈ? ਆਵਾਜ਼ ਵੀ ਨਹੀਂ ਆ ਰਹੀ ਹੋਗੀ, ਹੈ ਨਾ? ਚਲੋ, ਇਹਨੂੰ ਆਪਾਂ ਸਟਾਪ ਕਰਦੇ ਹਾਂ, ਫਿਰ ਫਿਰ ਬਾਅਦ ਵਿੱਚ ਸਟਾਰਟ ਕਰਦੇ ਹਾਂ, ਹਨਾ? ਕੋਈ ਗੱਲ ਨਹੀਂ, it's okay. ਤੁਸੀਂ ਵੀ ਨਹੀਂ ਦੱਸਿਆ ਯਾਰ, ਮੇਰੇ ਵਾਲਾ ਤੁਹਾਡਾ ਵੀ ਹਾਲ ਆ। ਚਲੋ, ਕਿਉਂਕਿ ਉਹ ਨਾ ਫਿਰ ਉਹ ਉਹ।